ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ। ਜੁਗ ਜੁਗ ਅਟਲ ਭਗਤ ਵਛਲ ਕਿਰਪਾ ਨਿਧਾਨ, ਚਵਰ ਤਖਤ ਦੇ ਮਾਲਕ, ਹਾਜ਼ਰਾ ਹਜੂਰ ਜ਼ਾਹਰਾ ਹਜੂਰ, ਖੰਡਾ ਬ੍ਰਹਮੰਡਾਂ ਦੇ ਮਾਲਕ, ਐਸੇ ਦੀਨ ਦਿਆਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਗੁਰਤਾ ਗੱਦੀ ਦੇ ਸੰਬੰਧ ਵਿੱਚ ਸਰਬੰਸ ਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬੇ ਕਮਾਲ ਸੱਚਖੰਡ ਗਮਨ ਦੇ ਸੰਬੰਧ ਵਿੱਚ, ਸੋ ਗੁਰੂ ਪਿਤਾ ਜੀ ਦੇ ਜੋਤੀ ਜੋਤ ਸੰਬੰਧ ਵਿੱਚ ਸਮੂਹ ਸੰਗਤਾਂ ਵੱਲੋਂ ਮਿਲ ਜੁੜ ਕੇ ਹਰ ਸਾਲ ਦੀ ਤਰ੍ਹਾਂ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਨਿਧਾਨ ਸਿੰਘ ਜੀ ਲੰਗਰ ਸਾਹਿਬ ਵਾਲੇ, ਇਹਨਾਂ ਦੇ ਵਰਸਾਏ ਹੋਏ ਸੀ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ, ਸੱਚਖੰਡ ਵਾਸੀ ਬਾਬਾ ਮੰਗਲ ਸਿੰਘ ਜੀ, ਜਿਨ੍ਹਾਂ ਨੇ ਬਹੁਤ ਸਮੇਂ ਤੋਂ ਪਹਿਲਾਂ ਸਭ ਤੋਂ ਪਹਿਲਾਂ ਗੁਰਤਾ ਗੱਦੀ ਸੰਬੰਧ ਵਿੱਚ ਗੁਰੂ ਪਿਤਾ ਜੀ ਦੇ ਮਹਾਨ ਸਮਾਗਮ ਮਨਾਉਣੇ ਆਰੰਭ ਕੀਤੇ ਸਨ।
ਸੰਤ ਬਾਬਾ ਮੰਗਾ ਸਿੰਘ ਜੀ ਧਰਮਕੋਟ ਵਾਲੇ, ਤਿੰਨਾਂ ਦੇ ਸਹਿਯੋਗ ਦੇ ਨਾਲ, ਸਮੂਹ ਸੰਗਤਾਂ, ਇਲਾਕਾ ਨਿਵਾਸੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਪਰਸੋਂ ਰੋਜ਼ ਤੋਂ ਲੈ ਕਰਕੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ। ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕੈ ਸੇਵਕ ਜਨ ਮਾਨੈ ਪਰਤਖ ਗੁਰੂ ਨਿਸਤਾਰੀ। ਸਤਿਗੁਰਾਂ ਦੀ ਪਵਿੱਤਰ ਪਾਵਨ ਹਾਜ਼ੂਰੀ ਅੰਦਰ ਸਤਿਗੁਰਾਂ ਦੇ ਗੁਰਤਾ ਗੱਦੀ ਸੰਬੰਧ ਵਿੱਚ ਸਤਿਗੁਰਾਂ ਦੇ ਜੋਤੀ ਜੋਤ ਗਵਨ ਸੰਬੰਧ ਸੱਚਖੰਡ ਨੂੰ ਜਦ ਪਿਆਨਾ ਕਰਨ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗੁਰਤਾ ਗੱਦੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਬਖਸ਼ੀ ਕੀਤੀ। ਆਗਿਆ ਭਈਆ ਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਗੁਰੂ ਮਾਨਿਓ ਗ੍ਰੰਥ
ਆਓ ਸਤ ਸੰਗੀ ਜਨੋ, ਸਾਰੇ ਰਲ ਮਿਲ ਕੇ ਆਪਾਂ ਸਾਰੀਆਂ ਸੰਗਤਾਂ ਗੁਰਤਾ ਗੱਦੀ ਦਿਵਸ ਮਨਾ ਰਹੇ ਹੋ। ਨਾਲ ਹੀ ਗੁਰੂ ਪਿਤਾ ਦਾ ਜੋਤੀ ਜੋਤ ਦੇ ਸੰਬੰਧ ਵਿੱਚ ਸਤਿਗੁਰਾਂ ਦਾ ਓਟ ਆਸਰਾ ਲਿਆ ਹੈ। ਜਿੰਨੀਆਂ ਵੀ ਸੰਗਤਾਂ ਸੇਵਾ ਕਰੀ ਜਾਂਦੀਆਂ ਹਨ, ਸੇਵਾ ਕਰੀ ਜਾਣ। ਜਿਹੜੇ ਇੱਧਰ ਉੱਧਰ ਤੁਰ ਫਿਰ ਰਹੇ ਹਨ, ਸੰਗਤਾਂ ਨੂੰ ਬੇਨਤੀ ਹੈ ਲੰਗਰ ਛਕ ਕਰਕੇ ਗੁਰੂ ਦੇ ਚਰਨਾਂ 'ਚ ਆ ਕੇ ਬੈਠਣ ਦੀ ਕਿਰਪਾਲਤਾ ਕਰੀਏ ਤੇ ਪਿਓ ਦੀ ਗੋਦ 'ਚ ਬੈਠਣ ਦਾ ਹੋਰ ਹੀ ਆਨੰਦ ਆਉਂਦਾ ਹੈ। ਆਓ ਇਕਾਗਰਤਾ ਬਣਾਈਏ। ਇਕਾਗਰਤਾ ਬਣਾਉਣ ਵਾਸਤੇ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਸ਼ਹਿਨਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਆਓ ਫਤਿਹ ਬੁਲੰਦ ਕਰੀਏ, ਝੁਕਾਈਏ ਸੀ ਸਤਿਗੁਰਾਂ ਨੂੰ, ਬੋਲਣਾ ਕਰੀਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਫਤਿਹ।
ਗੁਰੂ ਰਾਮਦਾਸ ਰਾਖੋ ਸ਼ਰਨਾਈ। ਗੁਰੂ ਰਾਮਦਾਸ ਰਾਖੋ ਸ਼ਰਨਾਈ। ਇੱਕ ਅਰਦਾਸ, ਇੱਕ ਅਰਦਾਸ ਆਠ ਕੀਰਤ ਕੀ। ਗੁਰੂ ਰਾਮਦਾਸ ਰਾਖੋ ਸ਼ਰਨਾਈ। ਹਮ ਅਬ ਗੁਣ ਪਾਰੇ ਏਕ ਗੁਣ ਨਾਹੀ।
ਹਮ ਅਬ ਗੁਣ ਪਾਰੇ ਏਕ ਗੁਣ ਨਾਹੀ। ਅੰਮ੍ਰਿਤ ਪ੍ਰੀਤ ਲਗਾਈ। ਗੁਰੂ ਰਾਮਦਾਸ ਗੁਰੂ ਰਾਮਦਾਸ। ਗੁਰੂ ਰਾਮਦਾਸ ਰਾਖੋ ਚਰਨਾ, ਗੁਰੂ ਰਾਮਦਾਸ ਰਾਖੋ ਸ਼ਰਨਾਈ, ਰਾਖੋ ਸ਼ਰਨਾਈ, ਰਾਖੋ ਸ਼ਰਨਾਈ। ਵਾਹਿਗੁਰੂ। ਸਤਿਗੁਰ ਜੀ ਸਾਬੋ ਕੀ ਤਲਵੰਡੀ ਸੰਗਤਾਂ ਨੂੰ ਤਾਰਦੇ ਹੋਏ ਜਿਸ ਮੌਕੇ ਦੱਖਣ ਵੱਲ ਪਹੁੰਚੇ ਆ, ਹਜ਼ੂਰ ਸਾਹਿਬ ਪਹੁੰਚੇ ਗੁਰੂ ਸਵਾਰਿਓ, ਸਤਿਗੁਰਾਂ ਨੇ ਬਹੁਤ ਉੱਥੇ ਕੌਤਕ ਰਚੀ ਹੈ। ਬਹਾਦਰ ਬਾਬਾ ਬੰਦਾ ਸਿੰਘ ਬਹਾਦਰ ਨੂੰ, ਬੈਰਾਗੀ ਨੂੰ ਬਹਾਦਰ ਬਣਾ ਕਰਕੇ ਪੰਜਾਬ ਵੱਲ ਤੋਰਿਆ। ਤੇ ਉੱਥੇ ਹੀ ਵਿਛੜੇ ਹੋਏ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਵਿਛੜੇ ਹੋਏ ਮੂਲਾ ਖੱਤਰੀ ਸ਼ਿਕਾਰ ਸਾਹਿਬ ਗੁਰਦੁਆਰਾ ਬਣਿਆ ਹੋਇਆ ਨਾ ਗੁਰੂ ਸਵਾਰਿਓ, ਜਿਸ ਦੀ ਸੇਵਾ ਬ੍ਰਹਮ ਗਿਆਨੀ।
ਦੋ ਤਿੰਨ ਦਿਨ ਸਮਾਂ ਮਿਲਿਆ ਗੁਰੂ ਦੇ ਚਰਨਾਂ 'ਚ ਹਾਜ਼ਰੀ ਭਰਨ ਦਾ ਵੀ, ਉੱਥੇ ਵੀ ਬਹੁਤ ਪਿਆਰ ਦੇ ਨਾਲ ਮਹਾਂਪੁਰਖ ਆਗਿਆ ਕਰਿਆ ਕਰਦੇ ਸਨ, ਸੰਤ ਬਾਬਾ ਬਲਵਿੰਦਰ ਸਿੰਘ ਜੀ, ਸੰਤ ਬਾਬਾ ਨਰਿੰਦਰ ਸਿੰਘ ਜੀ। ਗੁਰੂ ਸਵਾਰਿਓ, ਅੱਜ ਵੀ ਕਿਸੇ ਮਹਾਂਪੁਰਖਾਂ ਨੂੰ ਮਿਲਣਾ ਹੋਵੇ ਨਾ, ਇਹ ਟਾਈਮ ਲੈਣਾ ਪੈਂਦਾ। ਜੋ ਵਿਛੋੜਿਆ ਆਪ ਮਿਲਾਇਆ, ਜੋ ਤੂੰ ਪਾਵੈ ਸੋਈ ਥੀਸੀ। ਤੁਧ ਬਿਨ ਦੂਜਾ ਕੋਏ, ਤੁਧ ਬਿਨ ਦੂਜਾ ਅਵਰ ਨ ਕੋਏ। ਤੂੰ ਕਰ ਕਰ ਵੇਖੈ ਜਾਣੈ ਸੋਏ। ਜਨ ਨਾਨਕ ਗੁਰਮੁਖ ਪ੍ਰਗਟ ਹੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਜੋ ਤੂੰ ਪਾਵੈ ਸੋਈ ਥੀਸੀ, ਪਾਵੈ ਸੋਈ ਥੀਸੀ। ਜੋ ਤੂੰ ਦੇ ਸੋਈ ਹਉ ਪਾਈ ਸਾਈਂ, ਤੂੰ ਕਰਤਾ ਸਤਿਆਰ ਮੈਂਡਾ ਸਾਈਂ ਸਾਈਂ, ਤੂੰ ਕਰਤਾ ਸਤਿਆਰ ਮੈਂਡਾ।
ਸਤਨਾਮ ਸ੍ਰੀ ਵਾਹਿਗੁਰੂ।
ਜੀ। ਗੁਰੂ ਗਰੀਬ ਨਿਵਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਤੁਮਰੀ ਸ਼ਰਨਾ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰਕੇ ਗੋਲੇ। ਗਿਆਨ ਧਿਆਨ ਕਿਸ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਆਨੰਦ ਗੁਣ ਨਿਧਾਨ ਗੁਰੂ ਗਰੀਬ ਨਿਵਾਜ। ਸਾਰੀ ਸੰਗਤ ਗੱਜ ਕੇ ਬੋਲਣਾ ਸਤਨਾਮ ਸ੍ਰੀ ਵਾਹਿਗੁਰੂ ਜੀ। ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤ ਏਕ ਨਾ ਮਾਨਿਓ। ਸਿਮਰ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੈ, ਹਮ ਏਕ ਨ ਜਾਣਿਓ। ਸ੍ਰੀ ਅਸਪਾਰ ਕਿਰਪਾ ਤੁਮਰੀ ਕਰ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਫਤਿਹ ਬੁਲਾਉਣਗੇ। ਜਦੋਂ ਨਾ ਕਿਸੇ ਮਾਂ ਨੇ ਆਪਣੀ ਗੋਦੀ 'ਚ ਬਿਠਾ ਕੇ ਪੁੱਤ ਨੂੰ ਰੱਖਿਆ, ਪੁੱਤਰਾ ਫਤਿਹ ਕਿਉਂ ਬੁਲਾਈ? ਇਹਨਾਂ ਦੀ ਬਖਸ਼ਿਸ਼ ਹੈ। ਇਹ ਸਾਡੇ ਘਰਾਂ 'ਚ ਉਪਜਣੀਆਂ। ਸਭ ਤੋਂ ਪਹਿਲਾਂ ਅਧਿਆਪਕ ਬੱਚੇ ਦਾ ਮਾਂ ਹੋਇਆ ਕਰਦੀ, ਸਭ ਤੋਂ ਪਹਿਲਾਂ ਅਧਿਆਪਕ। ਅੱਜ ਆਪਾਂ ਸੰਗਤਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਗੁਰਪੁਰਬ ਮਨਾ ਰਹੇ ਹਾਂ। ਅੱਜ ਆਪਾਂ ਸੰਗਤ ਨੇ ਬਚਨ ਕਰਨੇ ਸਾਧ ਸੰਗਤ ਜੀ। ਮੈਂ ਬੇਨਤੀ ਕਰਦਾ ਹਰ ਇੱਕ ਬਾਪ ਨੂੰ, ਆਪਣੀ ਮਾਂ ਨੂੰ, ਆਪਣੇ ਬੱਚਿਆਂ ਨੂੰ ਦੱਸਿਆ ਕਰੋ, ਗੁਰੂ ਘਰੇ ਸਮੁੰਦਰ ਹੈ ਸਾਥ। ਅੱਲਾ ਯਾਰ ਖਾਂ ਜੋਗੀ ਨੇ ਲਿਖਿਆ ਨਾ, ਕਰਤਾਰ ਕੀ ਸੁਗੰਧ ਹੈ, ਨਾਨਕ ਕੀ ਕਸਮ ਹੈ। ਉਹਨਾਂ ਨੇ ਅਕਾਲ ਪੁਰਖ ਵਾਹਿਗੁਰੂ ਆਪਣੇ ਅੱਲਾਹ ਤਾਲਾ ਦੀ ਸੁਗੰਧ ਖਾਧੀ। ਸਾਧ ਸਿੰਘ ਅੱਲਾ ਯਾਰ ਖਾਂ ਜੋਗੀ ਮੁਸਲਮਾਨ ਰਾਈਟਰ ਹੋਏ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਯਾਦ ਕਰਦੇ ਚਮਕੌਰ ਸਾਹਿਬ ਦਾ ਯੁੱਧ ਤੇ ਕਹਿੰਦੇ ਸਨ। ਅੱਲਾ ਯਾਰ ਖਾਂ ਜੋਗੀ ਨੇ ਕਹਿੰਦੇ, ਤੂੰ ਬੜੀ ਵੱਡੀ ਗਲਤੀ ਕੀਤੀ ਹੈ, ਤੂੰ ਕਾਫਰਾਂ ਦੀ ਉਸਤਤ ਲਿਖਦਾ ਫਿਰਦਾ ਹੈ। ਉਹਨੇ ਆਖਿਆ, ਕਾਫਰ ਨਾ ਕਹਿ, ਤੁਸੀਂ ਦਰਸ਼ਨ ਨਹੀਂ ਕੀਤੇ ਗੁਰੂ ਗੋਬਿੰਦ ਸਿੰਘ ਮਹਾਰਾਜ। ਮੈਂ ਤਾਂ ਜਦੋਂ ਕਲਮ ਲਿਖ ਕੇ ਆਪਣੇ ਕਲਗੀਆਂ ਵਾਲੇ ਨੂੰ ਯਾਦ ਕਰਕੇ ਕੁਝ ਲਿਖਣ ਦਾ ਯਤਨ ਕਰਦਾ, ਸੱਚ ਜਾਣਿਓ ਮੇਰੀ ਕਲਮ ਲਹੂ ਦੇ ਅੱਥਰੂ ਕੇਰਦੀ ਏ ਤੇ ਮੇਰੇ ਦਿਲ ਦਾ ਅਹਿਸਾਸ ਹੋ ਜਾਂਦਾ ਹੈ, ਸੱਚੇ ਪਾਤਸ਼ਾਹ ਕਿਹੜਾ ਜਿਗਰਾ ਲੈ ਕੇ ਤੁਸੀਂ ਧਰਤੀ ਤੇ ਆਏ ਸੀ। ਮਹਾਰਾਜ ਬੜਾ ਔਖਾ ਹੁੰਦਾ ਹੈ ਆਪਣਾ ਇੱਕ ਪੁੱਤ ਕੁਰਬਾਨ ਕਰਨਾ, ਚਾਰੇ ਦੇ ਚਾਰੇ ਕਰ। ਇਸਲਾਮ ਵਾਲਿਆਂ ਨੇ ਆਖਿਆ, ਅੱਲਾ ਯਾਰ ਖਾਂ, ਇਹ ਰਸਤਾ ਹੀ ਐਸਾ ਹੈ ਸਾਥ। ਜਦੋਂ ਅੱਲਾ ਯਾਰ ਖਾਂ ਜੋਗੀ ਪਿੰਡ ਦੇ ਬਾਹਰ ਬਾਹਰ ਝੌਂਪੜੀ ਦੇ ਬਜ਼ੁਰਗ ਹੋ ਗਏ ਨਾ, ਆਇਆ ਕਾਜੀ, ਓਏ ਅੱਲਾ ਯਾਰ ਖਾਂ, ਆਖਰੀ ਸਮਾਂ ਆ ਗਿਆ ਈ, ਅਜੇ ਵੀ ਖਿਮਾ ਮੰਗ ਲਾ, ਮਾਫੀ ਮੰਗ ਲਾ, ਤੇਰੀ ਜਾਨ ਬਖਸ਼ ਲਵਾਂਗੇ, ਤੈਨੂੰ ਅੱਲਾ ਦੀ ਕਚਹਿਰੀ 'ਚ ਲੈ ਕੇ ਜਾਵਾਂਗੇ। ਅਜੇ ਵੀ ਕਹਦੇ ਗੁਰੂ ਗੋਬਿੰਦ ਸਿੰਘ ਕਾਫਰ ਹੈ ਕਿਤੇ।
ਲੱਖਾਂ ਫੌਜ ਅਸੀਂ ਤੁਹਾਨੂੰ ਭੇਤ ਦਿੰਦੇ ਹਾਂ, ਤੁਸੀਂ ਇਹ ਜੰਗ ਜਿੱਤ ਕਿੱਦਾਂ ਸਕਦੇ ਹੋ? ਜੰਗ ਲੜਨ ਦੀ ਲੋੜ ਵੀ ਨਹੀਂ। ਗੁਰੂ ਦੇ ਪਿਆਰ ਵਾਲਾ ਤੁਸੀਂ ਕੋਈ ਰਣਨੀਤੀ ਬਣਾਈ। ਆਪਾਂ ਸਾਰੀਆਂ ਸੰਗਤਾਂ ਜਾਣਦੇ ਹਾਂ, ਅੱਗੇ ਜਾ ਕੇ ਵਚਨ ਕਰਾਂਗੇ। ਆਓ ਸਰਵਣ ਕਰੋ ਅਲਫ ਖਾਨ ਦੇ ਸਾਹਮਣੇ ਜਾ ਕੇ।